ਰੈੜੀ। ਜੇਕਰ ਸਧਾਰਨ ਮਨੁੱਖ ਦੇ ਪਿਆਰ ਦੀ ਗੱਲ ਕਰੀਏ ਤਾਂ ਹੈਰਾਨ ਹੋ ਜਾਓਗੇ। ਉਸਦੇ ਪਿਆਰ ਵਿੱਚ ਇੰਨੀ ਮਿਲਾਵਟ ਮਿਲੀ ਹੈ, ਉਸ ਦੇ ਸੋਨੇ ਵਿੱਚ ਇੰਨਾ ਕਚਰਾ ਹੈ ਕਿ ਸੋਨਾ ਤਾਂ ਇੱਕ ਫੀਸਦੀ, ਬਾਕੀ ਨੜਿਨਵੇਂ ਫੀਸਦੀ ਤਾਂ ਕਚਰਾ ਹੈ ਡੰਡੀ। ਪਿਆਰ ਦੇ ਨਾਂ ਉੱਤੇ ਘਿਰਣਾ ਤੱਕ ਅੰਦਰ ਸਮੋਈ ਹੋਈ ਹੈ ਡੰਡੀ। ਕੀ ਤੁਸੀਂ ਗੌਰ ਕੀਤਾ ਹੈ ਕਿ ਪਿਆਰ ਨੂੰ ਘਿਰਣਾ ਬਣਨ ਉੱਤੇ ਸਮਾਂ ਕਿੰਨਾ ਲੱਗਦਾ ਹੈ? ਮਿੱਤਰ ਨੂੰ ਦੁਸ਼ਮਣ ਬਣਨ ਉੱਤੇ ਕਿੰਨਾ ਸਮਾਂ ਲੱਗਦਾ ਹੈ ਡੰਡੀ। ਜਿਸ ਇਸਤਰੀ ਲਈ ਅਸੀਂ ਜਾਨ ਦੇਣ ਨੂੰ ਤਿਆਰ ਸੀ, ਉਸ ਦੀ ਜਾਨ ਲੈਣ ਵਾਸਤੇ ਵੀ ਤਿਆਰ ਹੋ ਜਾਂਦੇ ਹਾਂ ਡੰਡੀ। ਕੀ ਪਿਆਰ ਵੀ ਘਿਰਣਾ ਬਣ ਸਕਦਾ ਹੈ ਡੰਡੀ? ਜੇਕਰ ਪਿਆਰ ਘਿਰਣਾ ਬਣ ਸਕਦਾ ਹੈ ਤਾਂ ਇਹ ਕਿਸ ਤਰ੍ਹਾਂ ਦਾ ਪਿਆਰ ਹੈ ਡੰਡੀ। ਅਸਲ ਵਿੱਚ ਇਹ ਪਿਆਰ ਹੁੰਦਾ ਹੀ ਨਹੀਂ ਡੰਡੀ। ਇਹ ਪਿਆਰ ਦੇ ਨਾਂ ਉੱਤੇ ਨਾਟਕ ਹੀ ਹੁੰਦਾ ਹੈ ਡੰਡੀ। ਅਸੀਂ ਪਿਆਰ ਦਾ ਮਖੌਟਾ ਹੀ ਮੂੰਹ ਉੱਤੇ ਚੜ੍ਹਾਇਆ ਹੁੰਦਾ ਹੈ ਡੰਡੀ। ਅਸੀਂ ਪਿਆਰ ਦੇ ਨਾਂ ਉੱਤੇ ਸ਼ੋਸ਼ਣ ਕਰਦੇ ਹਾਂ ਡੰਡੀ। ਇੱਕ ਦੂਜੇ ਦਾ ਉਪਯੋਗ ਕਰਦੇ ਹਾਂ ਡੰਡੀ। ਪਿਆਰ ਦੇ ਨਾਂ ਉੱਤੇ ਰਾਜਨੀਤੀ ਹੈ, ਕੂਟਨੀਤੀ ਹੈ ਡੰਡੀ। ਇਸ ਜਗਤ ਵਿੱਚ ਪਿਆਰ ਸਿਰਫ ਇੱਕ ਫੀਸਦੀ ਹੈ, ਬਾਕੀ ਨੜਿਨਵੇਂ ਫੀਸਦੀ ਪਿਆਰ ਦੇ ਨਾਂ ਉੱਤੇ ਨਾਟਕ ਹੀ ਹੋ ਰਿਹਾ ਹੈ ਡੰਡੀ। ਇਹ ਉਪਰੋਕਤ ਵਿਚਾਰ ਮੇਰੇ ਨਹੀਂ, ਆਚਾਰੀਆ ਰਜਨੀਸ਼ ਦੇ ਹਨ ਡੰਡੀ। ਰਜਨੀਸ਼ ਬਹੁਤ ਵੱਡੇ ਵਿਦਵਾਨ ਫਿਲਾਸਫਰ ਹੋਏ ਹਨ ਡੰਡੀ। ਪਰ ਰਜਨੀਸ਼ ਰੈੜੀ ਬੜੀ ਫਰਾਖ਼-ਦਿਲੀ ਨਾਲ ਇਹ ਵੀ ਕਹਿੰਦੇ ਹਨ ਕਿ ਇਹ ਫਲਾਣੇ ਮਹਾਂਪੁਰਸ਼ ਜਾਂ ਵਿਦਵਾਨ ਨੇ ਕਹੇ ਹਨ। ਉਹ ਤਾਂ ਇੱਥੋਂ ਤੱਕ ਕਹਿੰਦੇ ਹਨ ਕਿ ਜੇਕਰ ਤੁਹਾਨੂੰ ਮੇਰੇ ਵਿਚਾਰ ਵੀ ਠੀਕ ਨਹੀਂ ਲੱਗਦੇ ਤਾਂ ਵੀ ਨਾ ਮੰਨੋ ਡੰਡੀ।
ਉਹ ਕਹਿੰਦੇ ਹਨ, ਕਿਸੇ ਵੀ ਵਿਚਾਰ ਨੂੰ ਆਪਣੇ ਨਜ਼ਰੀਏ ਤੋਂ ਤਰਕ ਨਾਲ ਪਰਖੋ, ਵੇਖੋ, ਫਿਰ ਹੀ ਮੰਨੋ ਡੰਡੀ। ਮੈਂ ਰਜਨੀਸ਼ ਨੂੰ ਕਾਫ਼ੀ ਸਾਲਾਂ ਤੋਂ ਪੜ੍ਹ ਰਿਹਾ ਹਾਂ ਅਤੇ ਉਹਨਾਂ ਤੋਂ ਬਹੁਤ ਪ੍ਰਭਾਵਿਤ ਵੀ ਹਾਂ ਡੰਡੀ। ਕਿਸੇ ਦੇ ਵਿਚਾਰਾਂ ਨਾਲ ਅਸਹਿਮਤ ਹੋਣਾ ਵੀ ਮੈਂ ਉਹਨਾਂ ਤੋਂ ਹੀ ਸਿੱਖਿਆ ਹੈ ਡੰਡੀ। ਹੁਣ ਪਿਆਰ ਦੇ ਸੰਬੰਧ ਵਿੱਚ ਆਚਾਰੀਆ ਜੀ ਦੇ ਵਿਚਾਰ ਮੈਨੂੰ ਠੀਕ ਲੱਗਦੇ ਹਨ, ਪਰ ਬਹੁਤੇ ਠੀਕ ਨਹੀਂ ਲੱਗਦੇ ਡੰਡੀ। ਬਾਕੀ ਫੈਸਲਾ ਤੁਹਾਡੇ ਹੱਥ ਵਿੱਚ ਹੈ, ਕਿਉਂਕਿ ਪਿਆਰ ਦੇ ਸੰਬੰਧ ਵਿੱਚ ਮੈਂ ਆਪਣੇ ਮੌਲਿਕ ਵਿਚਾਰ ਲਿਖਣਾ ਚਾਹੁੰਦਾ ਹਾਂ ਡੰਡੀ। ਆਚਾਰੀਆ ਕਹਿ ਰਹੇ ਹਨ, ਇਸ ਜਗਤ ਵਿੱਚ ਪਿਆਰ ਸਿਰਫ਼ ਇੱਕ ਫੀਸਦੀ ਹੀ ਹੈ, ਬਾਕੀ ਨੜਿਨਵੇਂ ਫੀਸਦੀ ਢੋਂਗ ਹੈ ਡੰਡੀ। ਨਾਟਕ ਹੀ ਹੋ ਰਿਹਾ ਹੈ ਡੰਡੀ। ਹੋ ਸਕਦਾ ਆਚਾਰੀਆ ਜੀ ਦੇ ਵਾਸਤੇ ਬਹੁਤ ਕੌੜੇ ਅਨੁਭਵ ਰਹੇ ਹੋਣ ਡੰਡੀ। ਜੇਕਰ ਇਸ ਤਰ੍ਹਾਂ ਹੁੰਦਾ ਤਾਂ ਦੁਨੀਆ ਹੁਣ ਤੱਕ ਕਦੋਂ ਦੀ ਮਰ ਮੁੱਕ ਗਈ ਹੁੰਦੀ ਡੰਡੀ। ਪਿਆਰ ਤੋਂ ਬਿਨਾਂ ਮਨੁੱਖ ਉਹਨਾਂ ਛਿੱਲੜਾਂ ਵਾਂਗ ਹੋ ਜਾਂਦਾ ਹੈ ਜੋ ਰਸ ਨਿਕਲਣ ਤੋਂ ਬਾਅਦ ਬਚਦੇ ਹਨ ਡੰਡੀ। ਜੇਕਰ ਦੁਨੀਆ ਚੱਲ ਰਹੀ ਹੈ ਤਾਂ ਥੋੜ੍ਹੇ ਬਹੁਤੇ ਪਿਆਰ ਕਰਕੇ ਹੀ ਚੱਲ ਰਹੀ ਹੈ ਡੰਡੀ। ਇਹ ਗੱਲ ਆਚਾਰੀਆ ਜੀ ਦੀ ਬਿਲਕੁਲ।